ਆਏ ਆਏ,
ਆ ਯਾਰ ਯਾਰ ਕੰਜਰ ਦਾ ਗਲਤ ਪੰਗਾ ਲੈ ਲਿਆ ਯਾਰ ਤੈਂ। ਮੈਂ ਤੈਨੂੰ ਨਾਲੇ ਕਈ ਵਾਰੀ ਕਿਹਾ, ਫਿਰ ਉਹੀ ਗੱਲਾਂ।
ਉਹ ਘਰੋਂ ਲੜਦੇ ਸੀ, ਘਰੋਂ ਜਵਾਕ ਜੱਲੇ ਕਹਿੰਦੇ ਸੀਗੇ ਵੀ ਮਹਿੰਗਾ ਸਮਾਨ ਖਾਨਾ, ਕੋਈ ਸੌਦਾ ਨਹੀਂ ਪੱਤਾ ਨਹੀਂ।
ਕੀ ਲੜਦੇ ਸੀ ਯਾਰ? ਜਵਾਕ ਤਾਂ ਮੈਂ ਕੁੱਤੇ ਭੌਂਕਦੇ ਆ ਯਾਰ, ਉਹੀ ਗੱਲਾਂ, ਫਿਰ ਮਰੋਂਗੇ ਨਾਲੇ ਮਾਰੋਂਗੇ।
ਆਏ ਖੱਲੀਆਂ ਲਈ ਜਾਨ ਨਹੀਂ ਹੈਗੀ ਅੱਡੀਆਂ 'ਚ।
ਜਾਨ ਭੈਣ ਦੇ ਫੁੱਦੇ ਚਾਹੀਓ, ਗੱਡੀ 'ਚ ਤੇਲ ਹੀ ਹੈ ਨਹੀਂ।
ਆਏ ਤੇਲ ਹੁਣ ਪਵਾਵਾਂ ਕਿੱਥੋਂ, ਕੋਈ ਪੈਸਾ ਨਹੀਂ ਟਕਾ।
ਕੰਜਰ ਦੇ ਮੁੜ ਕੇ ਨਾਲ ਹੀ ਭਿੱਜਿਆ ਪਿਆ, ਮੈਂ ਤੌਰ ਆਈ ਜਾਂਦੇ ਆ।
ਆਏ ਪੁੱਛਣਾ,
ਕਬੂਤਰਾਂ ਵਾਂਗੂ ਪਿੱਲੀਆਂ ਇੱਟਾਂ ਨਾ ਕੁੱਟ ਕੇ ਪਾਵਾਂ ਤੈਨੂੰ, ਕੀ ਕੋਈ ਫਾਇਦਾ ਕਰਦੇ ਨੇ ਯਾਰ।
ਹੁਣ ਤਾਂ ਅੱਗ ਸਵਾ ਕੋਈ ਮਰਜ਼ੀ ਦੇ ਦੇ, ਉਹੀ ਲੱਗ ਜੂ।
ਉਦੋਂ ਤਾਂ ਕਿ ਵੱਡਾ ਛੜੱਜਾ ਬਣਦਾ ਸੀ ਕਿ ਮੈਂ ਨਸ਼ਾ ਛੱਡੂ, ਆਏ ਭੈਣ ਜੀ ਫੁੱਦੀ ਸੌਖੀ ਪਏ ਆ ਫਿਰ ਨਸ਼ੇ ਛੱਡਣੇ।
ਆਏ ਮੈਨੂੰ ਕੀ ਪਤਾ ਸੀ ਹੈਂ।
ਆਏ ਮਹਿੰਗੇ ਭਾਜੀ ਅਸੀਂ ਕਮਲੇ ਆ ਕਿ ਖਾਈ ਜਾਂਦੇ ਆ।
ਆਏ
ਵਾਹ ਓਏ ਜੀਤ ਤੇਰੇ ਘਰੇ ਪੈ ਜੀ ਹੁਣ।
ਆਏ, ਉਹ ਘਰੇ ਨਹੀਂ ਪੈਂਦਾ, ਮੈਂ ਤਾਂ ਆਹ ਮੰਜਾ ਡਾਹ ਰੱਖਿਆ।
ਹਾਂ, ਇੱਥੇ ਪਰਾਉਣਾ ਕਿੱਥੇ ਡਾਹੀ ਬੈਠਾ ਗਲੀ ਚ?
ਉਹ ਗਲੀ 'ਚ ਪੁੱਛ ਨਾ, ਘਰੇ ਲੜਦੇ ਐ, ਕਿਤੇ ਐਂ ਤੁਰਿਆ ਜਾਣਾ ਪਾਗਲਾਂ ਵਾਂਗੂ, ਕਿਤੇ ਐਂ ਤੁਰਿਆ ਜਾਣਾ।
ਅੱਛਾ,
ਹੋਰ ਕਿਤੇ ਨਹਾਈ ਸਾਰੀ ਰਾਤ ਬੱਠਲ ਭੰਨਤਾ ਮੈਂ ਨਹਾ ਨਹਾ ਕੇ।
ਚੱਲ ਭਾਈ ਇੱਥੇ ਪਾਈ ਆ ਫਿਰ ਤੇਰੀ ਸਲਾਹ।
ਹਾਂ, ਨਾ ਮੈਂ ਤਾਂ ਇੱਥੇ ਹੀ ਪਊਂਗਾ। ਏ
ਨਾ ਨਾ ਕਰੇ ਵਾਸਤੇ ਕਿ ਠੰਡਾ ਪਾਣੀ ਫਾਇਦਾ ਕਰਦਾ।
ਉਹ ਮੈਨੂੰ ਦੱਸਿਆ ਕਿਸੇ ਨੇ, ਕਹਿੰਦਾ ਨਹਾ ਲਈ ਚੰਗਾ ਹੁੰਦਾ, ਨਾਲੇ ਸਰੀਰ ਖੁੱਲ ਜਾਂਦਾ ਹੈ।
ਆਹ ਅੱਛਾ, ਮੈਨੂੰ ਲੱਗਦਾ ਆਪ ਹੀ ਨਾ ਖੁੱਲੀ ਹੈ, ਸਰੀਰ ਤਾਂ ਖੁੱਲਿਆ ਖੜਾ,
ਮੈਨੂੰ ਲੱਗਦਾ ਹੈ।
ਬਚਦਾ ਤਾਂ ਹੈ ਨਹੀਂ ਤੂੰ।
ਹੈਂ, ਕੀ ਪਤਾ ਚਾਰ ਦਿਨਾਂ ਦੀ ਜ਼ਿੰਦਗੀ।
ਕਈ ਦਿਨ ਹੋ ਗਏ ਅੱਜ?
ਅੱਜ ਪੰਜ ਸੱਤ ਦਿਨ ਹੋ ਗਏ।
ਸੱਤ। ਹਾਂ, ਬਹੁਤ ਦਿਨ ਕੱਟ ਕੇ ਯਾਰ, ਜੁਰਮਾਨਾ ਮੰਨ ਫਿਰ ਖਰਾਕ ਖਾਧੀ ਫਿਰ।
ਹਾਂ ਹੂੰ, ਬਸ ਹੁਣ ਤਾਂ ਹੁਣ ਤਾਂ ਬਸ ਚਾਰ।
ਰੰਗ ਵੀ ਅੱਗੇ ਨਾਲੋਂ ਲਾਲ ਹੋ ਗਿਆ, ਉਹ ਪਤਾ ਨੀ ਕੀ ਗੱਲ, ਨਸ਼ੇ ਛੱਡੇ ਕਰਕੇ ਕਾਲਸ ਫਿਰ ਰਹੀ ਸੀ।
ਉਹ ਐਂ ਉਹ ਅੰਦਰ ਫਿਰ ਨਾ ਗੰਦ ਪਿੱਲ ਜਿਹੜਾ ਖਾਂਦਾ ਰਿਹਾ, ਉਹਨੇ ਕਾਲਾ ਸਵਾਹ ਕਰਤਾ।
ਹੂੰ ਇੱਕ ਟੱਟੀਆਂ ਨੇ ਧੋਤਾ ਭਾਈ, ਟੱਟੀਆਂ ਨੇ।
ਹੈਂ ਹਾਂ, ਪੁੱਛਣਾ, ਦੋ ਤਿੰਨ ਚਾਦਰਾਂ ਤੇ ਲਿਬੜੀਆਂ ਪਈਆਂ।
ਮਾੜਾ ਜਿਹਾ ਦਲੀਆ ਨਾ ਘਿਓ ਪਾ ਕੇ ਇੰਨਾ ਕੁ ਦਲੀਆ ਖਾਇਆ ਕਰ।
ਉਹ ਸਾਰਾ ਹੀ ਬਾਹਰ ਨਿਕਲਦਾ ਮਗਰੋਂ ਪਤਲਾ ਹੋ।
ਅੱਛਾ, ਕੋਈ ਮਾੜਾ ਮੋਟਾ।
ਹੋਰ ਖਿਚੜੀ ਬਣਾ ਕੇ ਦਿੱਤੀ ਰਾਤ, ਉਹ ਸਾਰੀਆਂ ਮੇਂਗਣਾਂ ਹੀ ਬਾਹਰ ਨਿਕਲ ਗਈਆਂ।
ਹੂੰ ਫਿਰ ਤਾਂ ਅੰਦਰ ਮਸ਼ੀਨਰੀ ਕੰਟਰੋਲ ਕਰਨੋਂ ਹਟ ਗਈ, ਗਲਤ ਹੋ ਗਿਆ ਕੰਮ।
ਹਾਂ, ਲੀਵਰ ਲੀਵਰ ਸਿਸਟਮ ਡੈੱਡ ਹੋ ਗਿਆ ਕਹਿੰਦੇ।
ਹਾਂ, ਫਿਰ ਤਾਂ ਜਿਵੇਂ ਉਹ ਫੈਕਟਰੀ 'ਚ ਖਲ ਬਣ ਐ ਬਣ ਬਣ ਹੀ ਡਿੱਗਦਾ ਮਗਰ ਦੀ, ਹਨਾ।
ਹਾਂ ਹਾਂ, ਹੋਰ ਨਾ ਦਲੀਆ ਨਾ ਖਿਚੜੀ।
ਕੰਜਰ ਜਿਹਾ, ਮੈਂ ਤਾਂ ਜਦੋਂ ਉੱਥੇ ਡਾਕਟਰ ਦੇ ਦੇਖਿਆ, ਮੈਂ ਕਿਹਾ ਜਿਹੜੇ ਤਾਂ ਕਾਊਂਟਰ ਪੱਕੇ ਦਾ ਜ਼ਬਾਨ ਸੀ ਤਾਂ ਰਹੀ ਵੀਹ ਤੀਹ ਕਿੱਲੋ ਦਾ ਗਿਆ ਯਾਰ।
ਹਾਏ, ਹੋਰ ਮੈਂ ਤਾਂ ਰਿਸ਼ਤੇਦਾਰਾਂ 'ਚ ਫੋਨ ਕਰਤਾ।
ਤੇਰੇ ਤਾਂ ਇੱਧਰ ਦੇ ਪੱਟ ਹੁੰਦੇ ਕੰਜਰ ਦੇ ਛਪਾਈਆਂ ਜਿੱਡੇ ਜਿੱਡੇ।
ਇਹ ਪੱਟ ਹੁਣ ਤਾਂ ਪੱਟੀਆਂ ਰਹਿ ਗਈਆਂ ਦੇਖ।
ਹੁਣ ਤਾਂ ਜਮਾ ਜਵਾਕ ਦੀ ਦਿੱਲੀ ਵਰਗੇ ਬਣੀ ਪਈਆਂ ਲੱਤਾਂ ਹੀ।
ਏ ਹੁਣ ਤਾਂ
ਗਲਤ ਪੰਗਾ ਲੈ ਲਿਆ ਜੀ, ਤੇ ਏਦਾਂ ਨੀ ਤੂੰ ਅੱਖ ਚੱਬਣਾ ਸੀ।
ਉਹ ਬਸ ਪੁੱਛਣਾ, ਘਰ ਦੇ ਜਵਾਕ ਜੱਲੇ ਨਹੀਂ ਮੰਨਦੇ।
ਆਹ ਇਹ ਤਾਂ ਗੱਲ ਹੈ, ਚਲੋ ਕਲੇਸ਼ ਹੁੰਦਾ ਘਰੇ।
ਹੈਂ ਹਾਂ, ਕਲੇਸ਼ ਕਰਕੇ ਨਹੀਂ।
ਚੱਲ ਭਾਈ ਹੁਣ ਜਿੱਥੇ ਪੰਜ ਸੱਤ ਦਿਨ ਕੱਟ ਗਿਆ, ਹੁਣ ਡੰਡਾ ਢਾਹਾਂ ਜੀਭ ਥੱਲੇ ਲੈ ਕੇ ਲਾ ਦੇ ਸਰੀਰ
ਬਈ ਹੁਣ ਤਾਂ ਬਸ, ਹੁਣ ਤਾਂ ਚਾਰ ਦਿਨਾਂ ਨੂੰ ਤੁਹਾਨੂੰ ਉੱਥੇ ਉੱਥੇ ਮਿਲੂ ਸ਼ਮਸ਼ਾਨ ਘਾਟ 'ਚ।
ਜੰਦ ਲਾ ਦੇ ਲੇਖੇ। ਹੁਣ ਇਹ ਕੀ ਪਤਾ ਭਾਈ ਵਧੀਆ ਹੋਵੇ ਬਾਅਦ ਚ ਵੀ ਰਹੇ, ਵੀਹ ਥਾਈਂ ਬਚੇ ਵੀ ਆ ਬੰਦੇ।
ਨਾ ਮੁਸ਼ਕਲ ਹੈ।
ਦਿਲ ਨਾ ਸਿੱਟ।
ਨਹੀਂ ਬਾਈ, ਮੇਰਾ ਐਂਡ ਆ ਗਿਆ ਹੁਣ।
ਨਹੀਂ ਨਹੀਂ, ਦਿਲ ਨਾ ਨੱਪ ਜਾਂਦਾ, ਸਹੀ ਚੱਲਦੀਆਂ ਯਾਰ।
ਨਬਜ਼ਾਂ ਛੱਡ ਕੇ ਜਿਹੜੇ ਆ ਗੋਡਿਆਂ ਦੇ ਬੈਰਿੰਗ ਇਹ ਵੀ ਗਏ।
ਹੌਲੀ ਹੌਲੀ ਜਦੋਂ ਕੱਲੀ ਰੋਟੀ ਖਾਣ ਲੱਗਾ, ਤਾਕਤ ਪਈ ਸਰੀਰ ਚ।
ਮੈਂ ਤੈਨੂੰ ਕਹਿਣਾ ਤੂੰ ਰੋਟੀ ਕਹਿਣਾ, ਰੋਟੀ ਕਹਿਣਾ ਤੂੰ।
ਇੱਕ ਹੈਂ। ਹਾਂ ਹੋ।
ਪਾਣੀ ਪੀਤਾ ਕੱਲ ਠੰਡਾ, ਉਹ ਵੀ ਐ ਤਤਾਲ ਚੱਲੇ ਮਗਰੋਂ।
ਅੱਛਾ। ਅੱਛਾ ਜੀ।
ਹੈਂ, ਉਹ ਕਹਿੰਦੇ ਮੜੀ ਸਬਜ਼ੀ 'ਚ ਹਲਦੀ ਵੱਧ ਪਾਤੀ।
ਹੂੰ।
ਉਹ ਭੈਣ ਚ ਬੁੜੀਆਂ ਕਹਿੰਦੀਆਂ ਚਾਦਰ ਤੇ ਕੀ ਰੰਗ ਡੁੱਲ ਗਿਆ। ਹੁਣ ਨਾ ਦੱਸਾਂ ਵੀ ਵਿੱਚੇ ਨਿਕਲ ਗਈ ਤੇ ਨਾ ਦੱਸਣ ਜੋਗਾ ਵੀ ਟੱਟੀਆਂ ਲੱਗ ਰਹੀਆਂ।
ਅੱਛਾ। ਹੂੰ, ਔਖਾ ਭਾਈ, ਸਿਆਣੇ ਬੰਦੇ ਔਖਾ।
ਆ ਪੜਦੇ ਨਾਲ ਮੰਜਾ ਚੱਕਿਆ, ਬਾਹਰ ਆ ਗਿਆ, ਪੈਂਦਾ ਜ਼ੋਰ ਆ ਖਾਲੀ ਚ ਬਹਿ ਲੈਣਾ।
ਹਾਂ, ਇੱਥੇ ਲੋਟ ਆ। ਇਹ ਇਹ ਸਾਰਿਆਂ ਨਾਲ ਹੀ ਲੋਟ ਆ ਓਏ। ਇਹ ਸਾਰ ਨਿਕਲਿਆ ਕੰਜਰ ਲਿਆ।
ਹੈਂ ਹੋਰ ਉਹ ਨਾ ਕੋਈ ਦੇਖੂ ਨਾ ਕਰੂ ਨਾ ਲੜੂਗਾ।
ਬੱਕਰੇ ਦੀ ਨਾ ਇੱਕ ਖੁਰੀ ਖਾਰੀ ਤੇ ਸਰੀ ਮੋੜੇ ਸਿਆਲ ਆਉਂਦਾ ਤਾਕਤ, ਉਹ ਚੀਜ਼ ਤਰੀ ਬਣਾ ਕੇ ਪੀ।
ਹੈਂ, ਉਹ ਘਰ ਦੇ ਰੋਟੀ ਟੁੱਕ ਦੇ ਦੇਣੇ ਹੀ ਬੜਾ ਕਿਹੜੀ।
ਨਿਗਾਹ ਤਾਂ ਵੱਧ ਗਈ ਹੋ ਕਿ ਵਧੀ ਨਸ਼ਾ ਛੱਡੇ?
ਨਾ ਨਾ ਨਾ।
ਮੰਨ ਲਾ ਪਹਿਲਾਂ ਜਿੰਦਾ ਸੀ ਉਹ ਵੀ ਗਿਆ।
ਗਿਆ।
ਹੈਂ, ਹੁਣ ਤੱਕ ਟੱਕ ਛੁੱਟੇ ਫਿਰਦਾ।
ਗਿਆ। ਬਸ ਹੁਣ ਤਾਂ ਜ਼ਿਆਦੀਆਂ ਨਹੀਂ, ਡੇਢ ਕੁਆਂਟਲ ਲੱਕੜਾਂ ਨਾਲ ਸਰਜੂ।
ਹੂੰ। ਅੱਛਾ।
ਹੂੰ।
ਮੈਨੂੰ ਆਲੇ ਬਿਨਾਂ ਲੱਕੜੋਂ ਹੀ ਛੱਡ ਦੂ, ਜੇ ਚਿੱਤਰਾਂ ਥੱਲੇ ਸਿਲੰਡਰ ਧਰ ਦੇਣ, ਪੰਜ ਸੱਤ ਦਿਨਾਂ ਤੱਕ ਕੱਲਾ ਕਾਰੰਗਾ ਰਹਿ ਜੂ।
ਹਾਂ, ਬਸ ਫਿਰ ਫਿਰ ਖਤਮ ਕਹਾਣੀ।
ਹੈਂ, ਮੁਸ਼ਕਲ ਹੋ ਗਿਆ। ਇਹ ਜਿਹਾ ਜਰਵਾਣਾ ਦੇਖ ਲੈ, ਘੁਲਦੇ ਖੇਡਦੇ ਰਹੇ ਇਕੱਠੇ।
ਜਵਾਨੀ ਹੁੰਦੀ ਸੀ।
ਹਾਂ, ਜਵਾਨੀ ਹੁੰਦੀ ਗਈ ਤੂੰ ਵੀ ਬਸ ਇਸ ਮੂੰਹੀ ਨਿਗਾਹ ਸੀ।
ਹੈਂ। ਹੈਂ, ਬਸ ਪੁੱਛਣਾ ਸ਼ੌਂਕ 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 ਚ ਲੱਗ ਗਿਆ ਖਾਣ।
ਮੈਂ ਨਸ਼ੇ ਮੂੰਹੇ ਹੈ। ਹਾਂ, ਛੋਟਾ ਜਿਹਾ ਸੀ ਉਦੋਂ, ਤੂੰ ਤਾਂ ਪੰਦਰਾਂ ਸੋਲਾਂ ਸਾਲਾਂ ਦੇ ਲੱਗ ਗਿਆ ਸੀ।
ਹੈਂ, ਹਾਂ,
ਘਰੋਂ ਸੌਖੇ ਸੀ ਭਾਈ, ਖਾਈ ਗਏ। ਹੈਂ, ਹੁਣ ਵੇਲਾ ਮੂਹਰੇ ਆਉਂਦਾ।
ਖਾਈ ਗਿਆ ਉਦੋਂ ਬਸ।
ਮੈਂ ਤਾਂ ਆਪ, ਮੈਂ ਤਾਂ ਤਿੰਨ ਮਹੀਨੇ ਹੋ ਗਏ ਛੱਡ ਗਿਆ, ਵੀ ਘੋੜੇ ਵਰ ਗਿਆ ਉਹ ਪੱਟ ਛੱਡ ਕੇ ਨਸ਼ਾ ਜਮਾ, ਆਪਾਂ ਨੇ ਮੂੰਹ ਤੇ ਹੀ ਨਹੀਂ ਧਰਿਆ।
ਹਾਂ। ਅੱਛਾ।
ਮੈਂ ਤਾਂ ਦਵਾਈ ਲਿਆਇਆ ਸੀ।
ਹੂੰ। ਅੱਛਾ, ਦਵਾਈ ਕਿੱਥੋਂ ਲਿਆਇਆ? ਮੈਨੂੰ ਵੀ ਦਵਾ ਲਿਆ।
ਇੱਥੇ ਤੇਰੇ ਯਾਰ ਕਿਹੜਾ ਪਿੰਡ ਆ, ਉਹ ਮਹਿਮਾ ਭਗਵਾਨਾ ਬਾਬਾ ਉਹ ਆਪਣਾ ਆੜੀ ਆ, ਦੂਜਾ ਬਰਾਗੀ ਸਾਧ ਆ।
ਹਾਂ ਹਾਂ। ਅੱਛਾ। ਅੱਛਾ।
ਬਹੁਤ ਤਕੜੀ ਦਾਰੂ ਦਿੰਦਾ।
ਮੈਨੂੰ
ਮਾਂ ਜਿਹਾ ਪੁੱਤਾ ਬਚਾ ਤਾ ਮੈਨੂੰ ਤਾਂ ਵਿਚਾਰੇ ਨੇ।
ਮੈਨੂੰ ਤਾਂ ਬਚਾ ਦੇ, ਤੇਰਾ ਗੁਣ ਹੀ ਨਹੀਂ ਭੁੱਲਦਾ।
ਉਹ ਐਂ ਪਰਦੇ ਨਾਲ ਪਰਦੇ ਨਾਲ ਤਾਂ ਭਰਾਵਾ ਮੈਂ ਝੂਠ ਮਾਰ ਕੇ ਖਾਂਦੇ ਫੀਮ ਫੂਮ ਮਾੜੀ ਮੋਟੀ ਨੂੰ ਲੋਕਾਂ ਕੋਲੇ ਕਹਿ ਰਹੇ ਵੀ ਛੱਡ ਕੇ ਛੱਡ ਕੇ ਛੱਡ ਕੇ ਕਿਹੜਾ ਗੱਲ ਲੜਾ ਦੇ।
ਅੱਛਾ। ਹਾਂ, ਮੈਂ ਵੀ ਇੱਕ ਦੋ ਮੈਂ ਵੀ ਇੱਕ ਦੋ ਵਾਰੀ
ਐਂ ਹੁੰਦਾ ਵੀ ਹੋਰ ਨਾ ਕੋਈ ਮਾੜਾ ਨਸ਼ਾ ਨਾ ਕਰੇ।
ਮੈਂ ਵੀ ਇੱਕ ਦੋ ਵਾਰੀ ਕਿਹਾ ਕਿਸੇ ਨੂੰ, ਮੈਂ ਕਿਹਾ ਕੋਈ ਖਵਾ ਦਿਓ ਚਮਚਾ।
ਅੱਛਾ। ਅੱਛਾ।
ਕਹਿੰਦੇ ਵਧੀਆ ਛੱਡਤੀ, ਚੰਗਾ ਰਹਿ ਗਿਆ, ਅਸੀਂ ਤਾਂ ਆਪ ਛੱਡਣ ਨੂੰ ਫਿਰਦੇ ਆਂ।
ਹਾਂ, ਨਹੀਂ ਠੀਕ ਆ, ਬੜਿਆਈ ਤਾਂ ਹੁੰਦੀ ਹੈ ਖਰਾ।
ਜਦੋਂ ਇੱਥੋਂ ਟੱਪਦੇ ਆ ਨਾ, ਜਦੋਂ ਟੱਪਦੇ ਆ, ਟਿੱਚਰਾਂ ਕਰਦੇ ਆ।
ਹੂੰ।
ਮੈਂ ਕਿਹਾ ਹੁਣ ਭਾਈ ਤੁਹਾਡਾ ਮੌਕਾ, ਟਿੱਚਰਾਂ ਕਰ ਲਓ।
ਹਾਂ, ਹੁੰਦਾ ਹੀ ਆ ਭਰਾ। ਸਹੀ ਗੱਲ ਆ, ਸਹੀ ਗੱਲ ਆ।
ਕਹਿੰਦੇ ਕਿਵੇਂ ਆ ਬਾਈ ਜੀਤ?
ਅੱਛਾ।
ਹੈਂ, ਅੱਗੇ ਤਾਂ ਕਹਿੰਦਾ ਤੂੰ ਅੱਗੇ ਹੱਥ ਮਾਰ ਕੇ ਬਲਦ ਫੜ ਲੈਂਦਾ ਸੀ, ਹੁਣ ਤਾਂ ਪੂਛ ਵੀ ਨਹੀਂ ਫੜੀ ਜਾਂਦੀ ਕਹਿੰਦਾ।
ਫੜ ਲੈਂਦਾ ਸੀ, ਫੜ। ਹਾਂ, ਜਮਾ ਜਮਾ ਨਹੀਂ ਫੜੀ ਜੀ ਭਰਾਵਾ।
ਹੈਂ, ਮੇਰੇ ਇੱਥੇ ਤੀਰ ਵੱਜਦਾ ਕਾਲਜੇ 'ਚ ਜਦੋਂ ਗੱਲਾਂ ਕਰਦੇ ਆ ਲੋਕ।
ਹਾਂ, ਵੱਜਣੀ ਆ ਭਰਾਵਾ, ਝੇੜ ਕਰਦਾ ਅਗਲਾ।
ਹੂੰ। ਹਾਂ, ਬਸ ਹੁਣ ਤਾਂ
ਮਾੜੇ ਘਿਓ ਦੀ ਕੌਲੀ ਨਿੱਘੀ ਕਰਕੇ ਲਿਆ ਕੇ ਪੀ ਲੈਂਗੇ।
ਨਾ ਸਾਰਾ ਸਿੰਧਾ ਵਿੱਚ।
ਅੱਛਾ।
ਹਾਂ, ਇਧਰੋਂ ਪਾਵੇਂਗਾ ਤੇ ਥੱਲੇ।
ਮੈਨੂੰ ਐ ਲੱਗਦਾ ਵੀ ਹੁਣ ਤਾਂ ਪਿਸ਼ਾਬ ਵੀ ਪੈਰਾਂ ਤੇ ਪਾਈ ਜਾਂਦਾ ਵੀ ਉਹ ਖੜ ਕੇ ਕਰਦਾ ਹੋਏਗਾ।
ਪਤਾ ਹੀ ਨਹੀਂ ਲੱਗਦਾ।
ਹੈਂ, ਤੇ ਚੀਰੀ ਵੀ ਨਹੀਂ ਵੱਜਦੀ ਹੋਣੀ ਹੈਂ?
ਆਹ ਕੁਛ ਵੀ ਨਹੀਂ, ਜਮਾਂ ਐਂ ਕਰੁੰਡ ਹੋਇਆ ਪਿਆ।
ਅੱਛਾ, ਫਿਰ ਤਾਂ ਔਖਾ ਹੀ ਆ ਯਾਰ, ਕੰਜਰ ਜਿਹਾ।
ਨਾ
ਪਹਿਲਾਂ ਦੱਸਦਾ, ਕੋਈ ਦਾਖਲ ਦੂਖਲ ਹੀ ਕਰ ਲੈਂਦੇ।
ਲਗਾਏ ਸੀ, ਉਹ ਕਹਿੰਦੇ ਚਾਰ ਦਿਨ ਸੇਵਾ ਕਰ ਲਓ ਭਾਈ।
ਅੱਛਾ, ਜਵਾਬ ਦਿੱਤਾ ਯਾ ਗੱਲ ਤੇ ਬਾਤ ਆ, ਔਖਾ ਭਰਾਵਾ।
ਹਾਂ, ਮੈਂ ਆਖਿਆ ਤੁਸੀਂ ਐਵੇਂ ਪੈਸਾ ਟਕਾ ਨਾ ਲਾਓ, ਠੀਕ ਹੈ, ਚਾਰ ਦਿਨ ਰਿਸ਼ਤੇਦਾਰਾਂ ਨਾਲ ਮੈਨੂੰ ਮਿਲਾ ਦਿਓ, ਭੈਣਾਂ ਭਰਾਵਾਂ ਨਾਲ, ਤੇਰੇ ਨਾਲ ਬਾਹਲਾ ਮੋਹ ਹੈ, ਜਾਂਦਿਆਂ ਵਾਰ ਤੈਨੂੰ ਵੀ ਮਿਲ ਲਿਆ।
ਹਾਂ, ਹੂੰ, ਠੀਕ ਆ ਗੱਲ। ਨਹੀਂ ਨਹੀਂ, ਠੀਕ ਆ ਗੱਲ।
ਹਾਂ
ਉਹ ਤਾਂ ਮੈਂ ਤਾਂ ਕੁਦਰਤ ਤੋਂ ਡਾਕਟਰ ਦੇ ਦੇਖਿਆ, ਮੈਂ ਕਿਹਾ ਯਾਰ ਜੀਤ ਲੱਗਦਾ, ਇਹ ਤਾਂ ਮੈਂ ਕਿਹਾ ਜਮੀ ਡਾਊਨ ਪੈ ਗਿਆ। ਉਹਨੇ ਜਦੋਂ ਤੇਰੇ ਪੁੜੇ 'ਚ ਸੂਈ ਲਾਈ, ਸੂਈ ਮੁੜ ਕੇ ਦੂਰੀ ਹੋ ਗਈ।
ਹਾਂ ਦਾ
ਮੈਂ ਕਿਹਾ ਇਹ ਕੀ ਗੱਲ? ਕਹਿੰਦਾ ਬਾਬਾ ਇਹਦੇ- ਉਹਨੇ ਇਸ਼ਾਰਾ ਮਾਰਿਆ ਡਾਕਟਰ, ਕਹਿੰਦਾ ਬਾਬਾ ਹੱਡ ਸੁੱਕ ਗਏ, ਲੱਕੜ ਬਣ ਗਏ, ਨਸ਼ੇ ਬਿਨਾਂ ਤੇਰੇ ਉੱਤੀ ਨਹੀਂ, ਖੂਨ ਹੀ ਨਹੀਂ ਚੱਲਦਾ।
ਹਾਂ ਬੈ ਹਾਂ ਪਹਿਲਾਂ ਹਾਂ ਅੱਗੇ ਵੀ ਇੱਕ ਦਿਨ ਲਾਇਆ ਨਾ, ਵਿੱਚ ਟੁੱਟ ਗਈ ਸੂਈ।
ਹਾਂ, ਅੱਛਾ, ਲੱਕੜ ਬਣ ਗਏ, ਲੱਕੜ ਭਾਈ ਲੱਕੜ।
ਹਾਂ, ਜਦੋਂ ਵੜ ਗਈ ਵਿੱਚ ਐਂ ਕਰਕੇ ਸੂਈ, ਮੈਂ ਆਖਿਆ ਦਰਦ ਹੋਇਆ ਡਾਕਟਰ ਸਾਹਿਬ ਪਹਿਲਾਂ, ਬਾਅਦ ਚ ਦਰਦ ਨਹੀਂ ਹੋਇਆ।
ਹੂੰ, ਅੱਛਾ ਅੱਛਾ,
ਕਹਿੰਦਾ ਉਹ ਤਾਂ ਇੱਕ ਵਾਰ ਜਦੋਂ ਵਿੱਚ ਪਾਉਣੇ ਆ ਨਾ ਉਦੋਂ ਦਰਦ ਹੁੰਦਾ, ਜਦੋਂ ਬਾਹਰ ਕੱਢ ਲੈਂਦੇ ਆ ਉਦੋਂ ਨਹੀਂ ਹੁੰਦਾ।
ਹੂੰ, ਕੱਢਣ ਵੇਲੇ ਨੂੰ। ਹਾਂ, ਅੱਛਾ,
ਮੈਂ ਕਿਹਾ ਜਦੋਂ ਪਾਈ ਹੈ ਉਦੋਂ ਦਰਦ ਨਹੀਂ ਹੋਇਆ, ਜਦੋਂ ਬਾਹਰ ਕੱਢੀ ਹੈ ਨਾ ਉਦੋਂ ਦਰਦ ਹੋਈ ਜਾਂਦਾ।
ਹੱਡ ਚ ਵੱਜੀ, ਹੱਡ ਚ।
ਕਹਿੰਦਾ ਟੀਕਾ ਸਾਡਾ ਹੁੰਦਾ ਹੀ ਇਸ ਤਰ੍ਹਾਂ ਸਟਰੋਂਗ ਹੈ, ਗਾੜਾ ਹੈ।
ਅੱਛਾ,
ਇਹ ਤਾਂ ਬਾਅਦ ਦੇ ਨਾਲ ਦਾ ਬੈਠਾ ਸੀ ਕੋਈ ਬੰਦਾ, ਕਹਿੰਦਾ ਭਾਈ ਸ਼ੁਕਰ ਕਰ ਉਹਨੇ ਮੋਚਣੇ ਨਾਲ ਖਿੱਚ ਲਿਆ।
ਹੂੰ, ਅੱਛਾ ਯਾਰ, ਤੇਰਾ ਭਲਾ ਹੋ ਜਾਏ ਤੇਰਾ।
ਹਾਂ, ਸਾਰਾ ਟੀਕਾ ਹੀ ਅੰਦਰ ਧੱਕਤਾ ਸੀ ਕਹਿੰਦਾ।
ਬੜਾ ਬੜਾ ਮਾੜੇ ਹੋਇਆ। ਤੂੰ ਸਿੱਧੀ ਕਰ ਲੈ ਮੜੀ, ਕਈ ਵਾਰ ਚੱਕਰ ਆਏ ਨਾ ਬੰਦੇ ਬੈਠੇ ਨੂੰ।
ਹਾਂ, ਬਸ ਟੂਈ ਤਾਂ ਹੁਣ ਬਸ ਇੱਕ ਅੱਧਾ ਭਾਈ ਹੋਰ ਰਹਿ ਗਿਆ, ਮਿਲ ਜੇ।
ਨਾ ਨਾ, ਹੋ ਜਾ ਸਿੱਧਾ ਹੋ ਕੇ ਪੈ ਜਾ, ਨਾ ਜਾਣੀਆਂ ਗੱਲ ਬਣ ਗਈ। ਚਲੋ ਭਾਈ, ਮੋਹ ਪਿਆਰ ਵਾਲਾ ਬੰਦਾ ਮੇਲ ਮਿਲਾਪ ਹੁੰਦੇ।
ਆਏ ਹਾਂ, ਆਏ ਆਏ ਓਏ ਰੱਬਾ,
ਜਵਾਕ ਜਿਹੜਾ ਕੋਈ ਚਾਹ ਪਾਣੀ ਨੂੰ ਬੋਲ ਮਾਰਦੇ ਨਹੀਂ ਹੋਏ,
ਆਏ ਆਏ ਮਾਰ ਚੱਕ ਲੈ ਰੱਬਾ ਓਏ।
ਤੜਕੇ ਹੀ ਪਤਾ ਲੈਣਗੇ ਹੁਣ ਤਾਂ ਜੀ ਤਾਂ ਨਾ ਹੋਵੇ।
ਆਏ ਤੜਕੇ ਪਾਣੀ ਵੀ ਨਹੀਂ ਸਿਰਾਣੇ ਧਰ ਕੇ ਜਾਂਦੇ ਵੀ ਪਿਓ ਨਾਲ।
ਖਰ ਹੌਸਲਾ ਰੱਖ ਯਾਰ, ਐਂ ਕੀ ਹੁੰਦਾ, ਏਡਾ ਜਵਾਨ ਆ, ਗੱਭਰੂ ਪਿਆ ਹਜੇ, ਕੀ ਉਮਰ ਆ ਕੋਈ ਤੇਰੀ, ਨੌਜਵਾਨ ਉਮਰ ਆ।
ਕੁਛ ਨਹੀਂ, ਕਿਹੜੀ ਨੌਜਵਾਨ ਹੁਣ ਤਾਂ ਬੈ ਅੱਜ ਦੀ ਰਾਤ।
ਹਾਂ, ਕੋਈ ਨੀ ਕੋਈ ਨੀ, ਐਂ ਤਾਂ ਤੇਰੇ ਕੋਲੇ ਰਾਤ ਟਪਾਉਂ ਬੈਠਾ ਮੈਂ, ਹੋਰ ਫਿਰ ਕੀ ਆ ਭਰਾਵਾ। ਆਹਾ ਹਾ ਦਾ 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 ਬੈਠੇ ਆ ਭਰਾਵਾ, ਕੱਲ ਨੂੰ ਆਪ ਨੂੰ ਵੀ ਲੋੜ ਪੈ ਸਕਦੀ ਆ।
ਨਾ ਨਾ, ਤੇਰੇ ਤੇ ਹੀ ਉਮੀਦ ਆ, ਮੈਨੂੰ ਕਿਸੇ ਤੇ ਉਮੀਦ ਨਹੀਂ।
ਨਹੀਂ ਹੁੰਦੇ ਹੀ ਆਪਦੇ ਭਰੱਪੇ ਦਾ ਕੋਈ ਖੱਲੀ ਕਾ ਪਤਾ ਨਹੀਂ ਚੱਲਦਾ,
ਹਾਂ, ਮੈਂ ਕਹਿੰਦਾ ਸਾਰਾ ਸਰੀਰ ਐਂ ਪਏ ਨੂੰ ਪ ਹਾਂ ਵੀ ਐਂ ਲੱਗਦਾ ਵੀ ਬਸ ਗੱਲਾਂ ਕਰਦਾ ਕਰਦਾ ਹੀ ਨਾ ਕਿਤੇ ਪੂਰਾ।
ਬਰਫੀ ਬਣ ਗਿਆ। ਚੱਲ ਕੀ ਭੈਣ ਦੀ ਫੁੱਦੀ ਖੰਭੇ ਤੇ ਤਾਰਾਂ ਦਾ ਜੋੜ ਲਾਉਣਾ ਪਿਆ ਤੇ।
ਉਹੀ ਤਾਂ ਹੈ।
ਹਾਂ, ਪਿਆਰ ਕੁਛ ਨਹੀਂ ਹੁੰਦਾ, ਪਰਵਾਹ ਨਾ ਮੰਨ, ਤਾਂ ਰੱਬ ਦਾ ਨਾਂ ਲੈ ਲੈ, ਜਾਂਦੀ ਵਾਰੀ ਕੋਈ ਸਹਾਈ ਹੋ ਜੇ, ਨਹੀਂ ਤਾਂ ਜੋ ਕੁੱਟ ਕੇ ਲਿਜਾਣਗੇ ਮੇਰੇ ਸਾਲਿਆ ਕਾਲਿਆ ਜਿਹਾ, ਉਹ ਤਾਂ ਖੜਿਆ ਨਹੀਂ।
ਵਾਹਿਗੁਰੂ ਪਰਮਾਤਮਾ।
ਇੱਕ ਵੇਲਾ ਵੀ ਵਾਹਵਾ ਹੋ ਗਿਆ, ਘਰੇ ਵੀ ਜਾਣਾ ਸੀ। ਜਵਾਕ ਦੀ ਕੀ ਜਾਂਦੇ ਹੋਣਗੇ, ਬਾਪੂ ਆਇਆ ਨਾ। ਚੱਲ ਆਏ ਤਾਂ ਕੀ ਡਰਾ ਕਹਿ ਜਾਂਗੇ, ਉੱਥੇ ਖੜ ਗਏ ਸੀ, ਪਾਣੀ ਲਾਉਣ ਵਾਲਾ ਸੀ ਝੋਨੇ ਨੂੰ, ਹਜੇ ਮੋਟਰਾਂ ਦੀ ਲਾਈਟ ਹੀ ਨਹੀਂ ਆਈ, ਖੇਤ ਬਹਿਣਾ ਪੈ ਗਿਆ ਝੱਟ। ਹੋਰ ਕੀ ਹੈ, ਬਾਜਾਂ ਹੀ ਕਾਹਦੀਆਂ ਆਉਂਦੀਆਂ ਇੱਧਰ?
ਉਹ ਹੀ ਬਹਿ ਪੈ ਗਿਆ। ਚੱਲ ਐ ਤਾਂ ਕੀ ਡਰ ਹੈ। ਭੈਣ ਦੇ ਯਾਰ ਦੇ ਤਾਂ ਬੰਦੇ ਨਹੀਂ ਦੀਂਦਾ ਅੱਜ ਕੱਲ੍ਹ ਪਿੰਡ 'ਚ ਕੋਈ, ਟਾਈਮ ਨਾਲ ਹੀ ਸੌਂ ਤੂੰ ਜਾਂਦੇ ਹਰ ਕੀ। ਪਰ ਜ਼ਮਾਨਾ ਮਾੜਾ, ਜ਼ਮਾਨੇ ਕਰਕੇ ਅਗਲਾ ਕਹਿੰਦਾ ਆਪਾਂ ਕੀ ਲੈਣਾ, ਪੈ ਚੱਲ ਗਏ, ਜੀਤ ਮੈਨੂੰ ਲੱਗਦਾ ਢੱਠਾ ਤਾਂ ਕਰਕੇ ਪੈ ਜਾਂਦੇ ਆ।
ਹਾਂ, ਆਹੋ, ਬੰਦਾ ਤਾਂ ਹੈ ਕੋਈ ਓਏ।
ਰੱਠ ਰਾਠਾ ਜਾਂ ਢੱਠਾ ਆਉਂਦਾ ਮੈਨੂੰ ਲੱਗਦਾ।
ਉੱਤੇ ਨਾ ਚੜ ਜੇ।
ਚੱਲ ਆਪਾਂ ਤਾਂ ਪਰੇ ਪਏ ਆ।
ਬੋਲੀ ਕਿਹੜਾ ਜਾਂਦਾ ਯਾਰ?
ਏ
ਇਹ ਇੱਧਰ ਨੂੰ ਹੋਇਆ ਆਉਂਦਾ ਕਿ ਬੰਦਾ
ਏ
ਮੇਰਾ ਬੰਦੇ ਬੱਚਾ ਕਿਹੜੇ ਮੰਜੇ ਡਾਈ ਪਿਆ।
ਹਰੇ ਗਊਦਾ ਜਾਇਆ ਪਰੇ।
ਏ
ਅੱਛਾ
ਉਹ ਵਗ ਜਾ ਪਰਮਾਤਮਾ ਦੇ।
ਨਹੀਂ ਨਹੀਂ ਬੰਦਾ ਤਾਂ ਮਕਾਨ ਦਾ ਮੈਂ ਤਾਂ ਆਖਿਆ ਕਿ ਢੱਠਾ ਆਉਂਦਾ ਰਾਠਾ ਜਾਂ।
ਉਹ ਕੀ ਹਾਲ ਹੈ ਚੰਦ? ਅੱਛਾ, ਤੁਸੀਂ ਕਿਵੇਂ ਮੰਜਾ ਡਾਈ ਪਏ ਹੋਏ?
ਬਸ ਪੁੱਛਣਾ ਭਰਾਵਾ, ਬਸ ਕੀ ਤੈਨੂੰ ਦੱਸੀਏ, ਜੀਤ ਡਾਊਨ ਹੋ ਗਿਆ, ਕੁਦਰਤ ਭਾਣਾ ਬਣ ਗਿਆ।
ਓਏ ਅੱਛਾ,
ਊਂ ਤਾਂ ਊਂ ਤਾਂ ਤਗੜਾ ਬਈ ਬਈ ਗੱਲਾਂ ਕਰ ਲੈ।
ਐ ਕੀ ਹੋ ਗਿਆ ਜੀਤ? ਹੈਂ,
ਜੀ, ਆਪਣਾ ਮਕਾਨ ਦਾ ਆਇਆ ਜੀਤ
ਹਾਂ
ਕਿਹੜਾ
ਮਕਾਨ ਦਾ।
ਹਾਂ
ਕੁੜਕੂ ਜਿਹਾ ਬੋਲੀ ਜਾਂਦਾ ਇਹ ਤਾਂ।
ਨਹੀਂ ਨਹੀਂ ਠੀਕ ਆ ਕਿ ਨਾ ਤਾਂ ਹੌਸਲਾ ਜੋ ਯਾਰ, ਵੱਡੀ ਗੱਲ ਕਰ।
ਜੀਤ,
ਹਾਂ ਬਈ,
ਮਕਾਨ ਦਾ ਆਇਆ
ਕੀ ਗੱਲ ਹੋ ਗਈ?
ਬਸ ਨਸ਼ਾ ਜਿਹਾ ਛੱਡਿਆ ਸੀਗਾ।
ਬਾਈ ਬਾਈ ਬਾਈ
ਨਸ਼ਾ ਛੱਡਿਆ ਕਹਿੰਦਾ ਤਾਂ
ਹਾਂ
ਬੈਠਾ ਹੋ ਜਾ ਆਪਣਾ ਜੀਤ, ਗੱਲਬਾਤ ਕਰ ਲੈ, ਫਿਰ ਵੀ ਪਾਵ ਦਾ ਭਰਪਾ ਪਾਈ।
ਹਾਂ
ਉੱਠੀ ਰਹੀ ਨਹੀਂ ਯਾਰ।
ਮਕਾਨ ਦੇ ਵਿਚਾਰਾ ਤਾਂ ਲੰਘਿਆ ਜਾਂਦਾ ਸੀ, ਕਿਤੇ ਖੜ ਗਿਆ। ਠੀਕ ਆ, ਤਾਂ ਤਕੜਾ ਪਿਆ।
ਮੈਂ ਤਾਂ ਘਰੇ ਜਾਂਦਾ ਸੀ, ਕਬੇੜਾ ਹੋ ਗਿਆ, ਖੇਤੋਂ ਆਇਆ ਯਾਰ।
ਨਹੀਂ ਨਹੀਂ ਤਕੜਾ ਪਿਆ, ਦੇਖ ਲਾਲ ਸੂਹਾ ਪਿਆ, ਉਹ ਤਾਂ ਬਹੁਤ ਤਕੜਾ ਪਿਆ ਯਾਰ।
ਉਹ ਜੀਤ,
ਹਿੰਮਤ ਰੱਖ ਹਿੰਮਤ।
ਹਾਂ
ਖੜਾ ਹੋਣਾ, ਇਹ ਕੀ ਹੋ ਗਿਆ?
ਨਾ ਨਾ ਜੁਰਮਾਨਾ ਪਿਆ ਪੂਰਾ। ਵਾਹ ਜੀ ਵਾਹ, ਇਹ ਤਾਂ ਉਹੀ ਨੀਂਦ ਚ ਆ।
ਅੱਛਾ, ਨੀਂਦ ਚ
ਹਾਂ ਹਾਂ ਤਕੜਾ ਪਿਆ, ਨਸ਼ਾ ਛੱਡਿਆ ਵਿਚਾਰੇ ਨੇ।
ਨਸ਼ਾ
ਹਾਂ ਦਸ ਦਿਨ ਹੋ ਗਏ ਛੱਡ ਗਿਆ, ਜੋੜਾ ਜੋੜਾ ਨਿਕਲਿਆ।
ਜਮੀ
ਹੋਰ
ਵਾਹ ਜੀ ਲੈ ਵਾਹ ਜੀ ਵਾਹ,
ਕਮਾਲ ਕਰਤੀ ਯਾਰ, ਵਧੀਆ ਕਰਿਆ ਛੱਡ ਗਿਆ, ਉਹ ਬਚ ਰਿਹਾ।
ਭੱਜਣ ਜਾਂਦਾ ਹੁੰਦਾ ਤੜਕੇ।
ਆ
ਲੈ ਵਾਹ ਜੀ ਵਾਹ।
ਇੱਕ ਗੱਲ ਹੈ, ਇਹੋ ਜਿਹੀ ਵੀਹ ਥਾਂ ਦੇਖਿਆ ਮਰਦੇ ਮੈਂ ਨਸ਼ੇ ਛੱਡਣ ਵਾਲੇ।
ਹਾਂ ਨਾ ਨਾ
ਹਾਂ ਬਾਈ, ਸੱਚੀ ਗੱਲ ਹੈ?
ਲੈ ਬਹੁਤ ਹੈਂ।
ਲੜਾਈ ਕੋ ਜੰਨਾ ਯਾਰ, ਫਿਰ ਉਹੀ ਗੱਲ ਐਵੇਂ ਕਹਿੰਦਾ ਯਾਰ, ਚੌੜ ਕਰਦਾ।
ਹਾਂ,
ਨਹੀਂ ਗੁੱਚਾਰੀ ਚੌੜ ਮਨ ਚ ਸੱਚ ਮਾਨਾ, ਪਰਸੋਂ ਮਰਿਆ ਇੱਥੇ ਨਹਿਰ ਤੇ ਪਿਆ ਸੀ ਮੁੰਡਾ, ਨਸ਼ਾ ਛੱਡਿਆ ਹੀ ਮਰ ਗਿਆ, ਤੁਰਿਆ ਜਾਂਦਾ।
ਕਦੋਂ ਦੀ ਗੱਲ ਹੈ ਬਾਈ?
ਦਿਲ ਦਾ ਦੌਰਾ ਪੈ ਗਿਆ
ਕਾਹਨੂੰ ਹੌਸਲਾ ਰੱਖੋ ਤਾਂ ਫਿਰ ਹੋਰ ਗੱਲ ਆ।
ਪਰਸੋਂ ਪਰਸੋਂ ਬਈ, ਦਿਲ ਦਾ ਦੌਰਾ ਪੈ ਗਿਆ
ਅੱਛਾ ਜੀ,
ਹੈਂ,
ਨਾਲ ਦੇ ਨਾਲ, ਨਸ਼ਾ
ਨਸ਼ਾ ਛੱਡੇ ਤੋਂ
ਫਿਰ ਬਚ ਗਿਆ ਕਿ ਮਰ ਗਿਆ?
ਛੱਡ ਮਰ ਗਿਆ, ਬਾਅਦ ਚ ਨਾ ਗਿਆ ਕਿਤੇ।
ਹਾਂ
ਉਹ ਕੰਜਰ ਦਾ ਮੈਂ ਜੋੜਾ ਦੇ ਦੂੰਗਾ ਮੂੰਹ ਚ, ਸੱਚ ਬੰਦਾ ਮਾਰੇਗਾ।
ਐ ਨਹੀਂ ਨਹੀਂ, ਤੇਰੀ ਗੱਲ ਨਹੀਂ ਕਰਦਾ ਮੈਂ,
ਉਹ ਨਹੀਂ, ਉਹ ਤਾਂ ਊਂ ਗੱਲ ਕਰਦਾ ਵਿਚਾਰਾ। ਉਹ ਹੌਸਲੇ ਤੂੰ ਤਾਂ ਤਕੜਾ ਪਿਆ, ਤੈਨੂੰ ਕੀ ਜ਼ਿਆਦਾ ਬਾਜੀ ਵਾ।
ਵਾਹ ਤੈਨੂੰ ਥੋੜੀ ਕਿਹਾ ਯਾਰ।
ਤੂੰ ਤਾਂ ਕੰਜਰ ਦਾ ਜੋੜਾ ਤਕੜਾ ਤਕੜਾ ਤਕੜਾ, ਤੂੰ ਤਾਂ ਛੱਡ ਗਿਆ, ਦਸ ਦਿਨ ਹੋ ਗਏ ਅੱਛੇ।
ਅੱਛਾ,
ਬਾਜੀ ਵਾ, ਹੋਰ ਹੁਣ ਬਸ ਚਲੋ ਯਾਰ, ਠੀਕ ਆ।
ਹੈਂ,
ਉਹ ਤਾਂ ਉਹ ਤਾਂ ਤਕੜਾ ਪਿਆ।
ਬਚਿਆ ਤਾਂ ਹੈ ਨਹੀਂ ਕੋਈ ਨਸ਼ੇ ਛੱਡਣ ਵਾਲਾ।
ਅੱਛਾ ਦਸ ਦਿਨ ਹੋ ਗਏ ਯਾਰ।
ਨਾ ਜੀ, ਬਸ ਫਿਰ ਪੰਦਰਾਂ ਤੋਂ ਬਗਾਂ ਜਾਂਦਾ ਨਹੀਂ।
ਨਹੀਂ ਯਾਰ, ਨਹੀਂ ਇਹ ਤਾਂ
ਸੱਚੀ ਗੱਲ ਹੈ ਬਾਈ?
ਬਸ
ਕਹਿੰਦਾ ਵੀ ਤਕੜਾ ਹੋ ਜੂ ਪੰਦਰਾਂ ਦਿਨਾਂ ਤੋਂ, ਐਂ ਕਹਿੰਦਾ।
ਆ ਥਰਛੇ ਵਾਲੇ ਰੋਡ ਤੇ ਇੱਕ ਦਿਨ ਉੱਥੇ ਡਿੱਗਿਆ ਪਿਆ, ਚੌਂਕੀ ਵਾਲੇ ਪੁਲਿਸ ਨੇ ਚੱਕਿਆ।
ਅੱਛਾ ਜੀ।
ਨਸ਼ਾ ਛੱਡਿਆ, ਸਾਈਕਲ ਤੇ ਆਉਂਦਾ ਮਰ ਗਿਆ।
ਲੜਾਈ ਕੋ ਕਰਨਾ ਯਾਰ, ਪਹਿਲਾਂ ਹੀ ਜਦ ਛੁੱਟੀ ਖੜੇ ਕੋਈ ਹੌਸਲੇ ਦੀ ਗੱਲ ਕਰ।
ਆਹੀ ਗੱਲ ਤੇ ਆਹੀ ਬਾਤ ਹੈ ਬਾਈ।
ਉਹਨੇ ਨਾ ਲਿਆ ਸੀ ਮੇਰੇ ਤਾਂ ਗਾਂਹ ਤੋਂ ਗਾਂਹ ਗੱਲ ਪਹੁੰਚੀ ਬਸ। ਉਹ ਗੁਰਦੇ ਨਹੀਂ ਜਾਂਦਾ ਜਮਾ ਸਾਰਾ ਰਿਪੋਰਟਾਂ ਤੇ ਹੀ ਯਾਰ।
ਉਹਦੇ ਤਾਂ ਗੁਰਦੇ ਫੇਲ ਸੀ ਯਾਰ, ਉਹ ਨਹੀਂ ਉਹ ਜਾਣਦਾ ਮੈਂ ਜਮਲੇ ਦੀ ਗੱਲ ਕਰਦਾ।
ਨਾ ਨਾ ਕੈਪਸੂਲ ਤੇ ਭੁੱਕੀ ਖਾਂਦਾ ਸੀ,
ਇਹ ਤਾਂ ਵਿਚਾਰਾ ਭੁੱਖੀ ਖਾਂਦਾ ਸੀ ਜਾਂ ਅਜੀਬ ਜਿਹੀ ਆਈ।
ਉਹ ਦੋ ਖਾਂਦਾ ਸੀ ਬਈ, ਨਾਲ ਦੇ ਨਾਲ ਮਰ ਗਿਆ।
ਨਾ ਨਾ ਐਂ ਨਹੀਂ ਡਰ ਕੋਈ।
ਬਾਈ ਪੱਕਾ ਪਤਾ ਹੈ?
ਪੱਕਾ ਲਿਆ ਜਾਂ ਜਾਣਦਾ ਸੀ, ਮੇਰਾ ਜਾਣੂ ਸੀ ਮੁੰਡਾ।
ਨਹੀਂ ਨਹੀਂ ਯਾਰ, ਇਹ ਤਾਂ ਉਹ ਇਹਦਾ ਦਿਮਾਗ ਫੇਲ ਹੋ ਰਿਹਾ, ਗੋਲੀਆਂ ਜਾਂ ਲੈਂਦਾ ਤਣਾਉ ਵਾਲੀਆਂ। ਇਹ ਵਿਚਾਰਾ ਉਹ ਬੋਲੀ ਜਾਂਦਾ, ਮੈਂ ਗਿਆ ਸੀ ਪਤਾ ਲੈਣ ਘਰੇ ਇਹਨਾਂ ਨੇ।
ਉਹ ਨਹੀਂ ਯਾਰ ਚੰਦ ਯਾਰ,
ਹਾਂ।
ਇਹ ਤਾਂ ਤਣੌਲੇ ਤੋਂ ਦਵਾਈ ਦਵਾ ਕੇ ਲਿਆਏ ਆ।
ਅੱਛਾ।
ਹਾਂ, ਹਿੱਲਿਆ ਪਿਆ ਵਿਚਾਰਾ ਮਕਾਨ ਦੇ ਤਾਂ।
ਹੂੰ।
ਝੂਠ ਨਹੀਂ ਮਾਰਦਾ ਬਈ ਅੰਮਾ, ਸੱਚੀ ਗੱਲ ਆ। ਲੈ ਮੈਂ
ਕਿਉਂ ਯਾਰ ਮੈਂ ਫਿਰ ਉਹੀ ਗੱਲ, ਕੋਈ ਵੱਡੀ ਗੱਲ ਕਰ ਹੌਸਲੇ ਦੀ ਯਾਰ।
ਉਹ ਉਹ ਹੌਸਲਾ ਆਪਾਂ ਤਾਂ ਕਹਿੰਦੇ ਵਧੀਆ ਰਿਹਾ, ਨਸ਼ਾ ਚੰਗਾ ਚੰਗਾ ਹੋ ਗਿਆ, ਛੱਡ ਗਿਆ।
ਤੂੰ ਕਹ ਤਕੜਾ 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 ਹੋ ਗਿਆ ਤਾਂ
ਹਾਂ, ਇਹ ਫਿਰ ਘਰੋਂ ਬ- ਆਪਣੇ ਬਾਪੂ ਤੋਂ ਡਰਦੇ ਛੱਡ ਗਿਆ, ਇਹ ਮਾਤਾ ਡਰਦੀ ਸੀ।
ਉਹ ਕਲੇਸ਼ ਪੈਂਦਾ ਯਾਰ। ਸਾਰਾ ਟੱਬਰ ਹੀ ਵਿਚਾਰਾ ਨੌਜਵਾਨ ਉਮਰ ਦੇਖ ਲਾ ਨਾ ਹੈਂ, ਕਿੱਡੀ ਕੁ ਉਮਰ ਆ ਵਿਚਾਰੇ ਦੀ, ਬੜਾ ਜ਼ੋਰ ਮਾਰਿਆ ਪੈਂਹਠ ਹੋਊ, ਹੋਰ ਕਿੰਨੀ ਕਾ ਕੀ ਉਮਰ ਆ ਕੋਈ।
ਹਾਂ, ਇਹ ਤਾਂ ਗੱਲ ਠੀਕ ਹੈ। ਹਾਂ ਹਾਂ, ਪੈਂਠ ਨਹੀਂ, ਉਮਰ ਤਾਂ ਕੀ ਹੈ, ਹਜੇ ਨਸ਼ਾ ਛੱਡਣ ਵਾਲੀ ਤਾਂ ਨਹੀਂ, ਇਹ ਤਾਂ ਲੱਗਣ ਵਾਲੀ ਸੀ।
ਹਾਂ, ਆ ਆ ਡੋਲੇ ਜੇ ਕਿ ਮਾਰਦਾ ਯਾਰ।
ਇਹ ਕੀੜੀਆਂ ਹੀ ਲੜਦੀਆਂ ਪਿੰਡ 'ਚ
ਲੜਦੀਆਂ।
ਲੜਦੀ ਲੜਦੀ।
ਹੈਂ। ਅੱਛਾ ਬਈ, ਉਹਦੇ ਵੀ ਲੜਦੀਆਂ ਸੀ।
ਅੱਛਾ ਅੱਛਾ ਜੀ।
ਹਾਂ, ਬਾਅਦ ਚ ਜੋ
ਸੱਚੀ ਗੱਲ ਹੈ ਬਾਈ?
ਨਾ ਨਾ,
ਗਨਮੈਨ ਸੀ ਯਾਰ ਉੱਥੇ, ਪਤਾ ਨਹੀਂ ਕਿਹੜੇ ਅਫਸਰ ਦਾ।
ਹੂੰ।
ਉਹ ਕਾਹਨੂੰ ਯਾਰ ਐਵੇਂ ਡਰਾਈ ਜਾਂਦਾ, ਇਹ ਤਾਂ ਚੰਗਾ ਭਲਾ ਯਾਰ।
ਨਹੀਂ, ਇਹ ਠੀਕ ਹੈ ਊਂ ਕੁੱਲ ਮਿਲਾ ਕੇ ਤਕੜਾ ਤਕੜਾ।
ਤਕੜਾ ਪਿਆ ਹੈ, ਮੰਨ ਗੱਲ।
ਓਏ ਜੀਤ,
ਨਹੀਂ ਨਹੀਂ ਤਕੜਾ ਪਿਆ।
ਹਾਂ
ਤੂੰ ਹਜੇ ਬਚਤਾ, ਤੇਰਾ ਨਹੀਂ ਕੋਈ ਡਰ ਵਾਲੀ ਗੱਲ।
ਇੱਕ ਯਾਰ ਇਹਨੂੰ ਮੁੜਕਾ ਜਿਹਾ ਆਉਂਦਾ ਹੈ।
ਮੁੜ ਛਾਤੀ ਜੀ ਤੇ ਦਾਬ ਜੀ ਪੈਂਦੀ ਹੈ, ਫਿਰ ਜਮੀ ਨਹੀਂ ਬਚਦਾ।
ਹਾਂ ਹਾਂ, ਉਹ ਤਾਂ ਨੀ ਕੋਈ ਡਰ। ਅੱਛਾ ਜੀ।
ਹਾਂ, ਨਹੀਂ ਤੈਨੂੰ
ਬਾਈ ਮੈਨੂੰ ਤਾਂ ਨਹੀਂ ਕੁਛ ਹੁੰਦਾ।
ਨਾ ਨਾ, ਤੂੰ ਤਾਂ ਤਕੜਾ ਪਿਆ ਬਾ ਜੀ ਬਾ।
ਕੀ ਹੋਣਾ ਲੱਭਾ ਤੇਰੇ ਮੁੜਕਾ ਹਜੇ ਵੀ ਆਈ ਜਾਂਦਾ ਚੰਗਾ।
ਹਾਂ, ਇਹ ਤਾਂ ਗਰਮੀ ਤੜਪਾ ਜਦੋਂ ਕੰਡ ਦੀ ਕੰਡ ਦੀ।
ਹਾਂ, ਅੱਛਾ, ਤਾਂ ਕਰਕੇ
ਹਾਂ, ਕੰਧ ਦੀ ਵਿਚਾਰੇ ਨੂੰ ਤੜਪਾ ਮਾਰੀ ਜਾਂਦੀ ਆ।
ਚਲੋ ਐ ਤਾਂ ਕੀ ਡਰ ਹੈ, ਕੋਈ ਗੋਲੀ ਗੋਲੀ ਦਵਾਈ ਦਵਾ ਚ।
ਗੋਲੀ ਯਾਰ ਇੱਕ ਤਾਂ ਘਰੋਂ ਲੜਦੇ ਹੁਣ, ਜੇ ਮਤਲਬ ਆਪਾਂ ਬੈਠੇ ਦੇਖਦੇ ਅਗਲਾ ਆਖੂ ਯਾਰ ਵੀ ਉਹ ਆਏ ਸੀ।
ਹਾਂ, ਇਹ ਵੀ ਗੱਲ ਠੀਕ ਹੈ।
ਜੱਜ ਕਿੱਧਰ ਕੇ ਦਾਖਲ ਕਰਾ ਦੇ ਯਾਰ।
ਨਹੀਂ, ਦਾਖਲ ਤਾਂ ਕਾਹਨੂੰ ਯਾਰ,
ਟੱਟੀਆਂ ਯਾਰ ਪਾਣੀ ਮੰਗੂ ਜਾਂਦੀਆਂ ਵਿਚਾਰੇ ਨੂੰ, ਕੁੱਪਾ ਚੜਾ ਨਹੀਂ।
ਫਿਰ ਫਿਰ ਜਮੀ ਨਹੀਂ ਬਚਦਾ।
ਅੱਛਾ।
ਹਾਂ, ਬਾਪੂ ਨੂੰ ਕਹਿ ਆਪਦਾ ਬਈ ਖਾ ਲਿਆ ਕਰ ਪੂਰਾ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਂ।
ਮੈਂ ਤਾਂ ਨਹੀਂ ਮਰਦਾ, ਮੈਂ ਤਾਂ ਨਹੀਂ ਮਰਦਾ।
ਨਾ ਤੂੰ ਕੀ ਬਣਨਾ ਲੈ, ਤੈਨੂੰ ਨਹੀਂ ਕਹਿੰਦੇ, ਊਂ ਹੋਰ ਦੀ ਤਾਂ ਗੱਲ ਕਰ।
ਨਹੀਂ ਜੇ ਤੈਨੂੰ ਲਿਆ ਕੇ ਯਾਰ, ਹਾਂ ਜੀ, ਤਾਂ ਜੇ ਤੈਨੂੰ ਲਿਆ ਕੇ ਪੂਰਾ ਖਾ ਲੈ ਜਰਾ, ਕੋਈ ਕੰਜਰ ਦੀ ਐਡੀ ਕਿਹੜੀ ਆ।
ਹਾਂ ਲਿਆ ਦੇ ਬਾਈ।
ਮੰਨ ਚਾ ਗਿਆ।
ਮੰਨ ਗਿਆ, ਪੜਦੇ ਖਾਂਦਾ ਲੱਗਦਾ।
ਹਾਂ ਹਾਂ, ਨਹੀਂ ਪੜਦੇ ਨਾਲ ਵਿਚਾਰੇ ਨੂੰ ਜੁੱਤੀ ਨਹੀਂ ਕਿਸੇ ਨੇ ਲਿਆ ਕੇ ਨੀ ਦਿੰਦਾ, ਕੋਈ ਡਰਦਾ ਅਗਲਾ ਕਹਿੰਦਾ ਕਦੋਂ ਲੜਨਗੇ।
ਹਾਂ, ਘਰੋਂ
ਫਿਰ ਤੁਹਾਡਾ ਨਾਂ ਨਾ ਤਰਦੀ ਖਵਾ ਦੇਵਾਂਗੇ ਦੇਖ ਕੇ
ਫਾਇਦਾ
ਨਾ ਨਾ
ਨਹੀਂ।
ਫਾਇਦਾ ਨਹੀਂ।
ਤੂੰ ਤੇਰਾ ਨਾਂ ਨਹੀਂ ਤਰਦਾ, ਤੇਰਾ ਨਾਂ ਨਹੀਂ ਦੱਸਦਾ।
ਹੈਂ, ਹਾਂ ਨਹੀਂ
ਨਹੀਂ ਚੰਦ ਦੱਸੂ ਯਾਰ ਇਹ
ਉਹ ਨਹੀਂ ਦੱਸਦਾ,
ਹਾਂ ਨਹੀਂ ਦੱਸਦਾ ਉਹ ਪੁੰਨਾ
ਹੈਂ
ਨਹੀਂ ਦੱਸਦਾ,
ਕੰਜਰ ਜਿਹਾ, ਪੁੰਨਾ ਕੰਜਰ
ਖਾਏਗਾ ਲਿਆ ਦੇ
ਨਹੀਂ ਦੱਸਦਾ। ਲਿਆ
ਖਾ ਲੂ ਯਾਰ
ਕਹਿੰਦਾ
ਲਿਆ।
ਵਿਚਾਰਾ। ਉਹ ਤਾਂ ਉੱਤੋਂ ਉੱਤੋਂ ਕਹਿੰਦਾ ਛੱਡਿਆ, ਵਿੱਚੋਂ ਤਾਂ ਮਰੇ ਹੀ ਪਿਆ।
ਵਿੱਚੋਂ ਖਾਂਦਾ ਹੂੰ।
ਉਹ ਪੜ੍ਹਦਾ ਹੁੰਦਾ।
ਪੜਦਾ ਹੁੰਦਾ ਵਿਚਾਰੇ ਦਾ ਯਾਰ, ਊਂ ਗੱਲ ਲੜਾਈ ਹੈ ਵੀ
ਅੱਛਾ
ਹਾਂ,
ਸ਼ਰਤਾਂ ਸ਼ਰਤਾਂ ਹੁਣ
ਹਾਂ ਇਹ ਤਾਂ ਗੱਲ ਠੀਕ ਹੈ।
ਘਰਦਿਆਂ ਨੂੰ ਵੀ ਹੋ ਜੂਗਾ ਵਿਸ਼ਵਾਸ।
ਰਹੀ ਹਿਸਾਬ ਦਾ। ਤੈਨੂੰ ਮੈਂ ਦੇਖਿਆ, ਜੇ ਤੈਨੂੰ ਮਿਲ ਜੇ ਫਿਰ ਤੂੰ ਖੜਦਾ ਨਹੀਂ ਪਰਾਹੁਣਿਆ, ਪਿਆਰ ਹੀ ਖਾ ਕੇ ਕਿ ਨਹੀਂ ਵੀ।
ਨਾ ਨਾ,
ਇਹ ਤਾਂ ਚੰਦ ਉਹ ਛੀਚੇ ਵਾਲੀ ਗੱਲ ਹੋ ਗਈ, ਆਪਣੇ ਕੋਲੇ ਨਹੀਂ ਆਉਂਦਾ ਸੀ ਉਹ ਯਾਰ।
ਉਹ ਸੀਤਾ ਜਿਹੜਾ ਵਪਾਰ ਜਿਹਾ ਕਰਦਾ ਸੀ।
ਹਾਂ ਕੱਟੇ ਕੁੱਟੀਆਂ ਹੀ ਲੈਂਦਾ ਉਹ ਬ- ਬਟਲੀ ਸੌਦੇ ਸੁਦੇ ਕਰਾਉਣ ਲੱਗ ਗਿਆ ਹੁਣ।
ਆਹੋ ਆਹੋ, ਉਹ ਉਹਦੇ ਵਾਲੀ ਗੱਲ ਹੈ ਨਾ, ਗੱਲ ਤੇਰੀ ਪੱਕੀ।
ਤੇ ਉਹ ਮੈਨੂੰ ਮੈਂ ਥੋੜਾ ਤੇਰੇ ਤੋਂ ਖਾ ਜਾਂਦਾ, ਨਾਲੇ ਚੋਰੀ ਘਰੇ ਕਹਿੰਦਾ ਖਾਂਦਾ ਨਹੀਂ ਮੇਰੇ ਵਰਗੇ ਕੋਲ।
ਮੇਰੇ ਕੋਲ ਤਾਂ ਖਾਂਦਾ ਯਾਰ ਕਿ ਮੈਂ ਦੇਖਣ ਜਾਣਾ ਚੰਦ ਖਵਾਈ ਮੈਨੂੰ, ਮੈਂ ਫਲਾਨੀ ਤਾਂ ਜਾਣਾ।
ਹਾਂ ਤੇ ਮੇਰੇ ਕੋਲੇ ਮੁੱਕਰ ਜਾਂਦਾ ਸੀ ਮੇਰਾ ਸੜਕੜਾ।
ਕਹਿੰਦਾ ਛੱਡ ਗਿਆ।
ਹਾਂ ਕਹਿੰਦਾ ਛੱਡ ਗਿਆ, ਹੱਥ ਹੀ ਲਾਉਂਦਾ, ਸਿਰ ਪੀੜ ਦੀ ਗੋਲੀ ਦੇਣ ਲੱਗਿਆ ਮੈਂ ਇੱਕ ਦਿਨ ਲੀਲੀ ਨਾ ਜੀ ਹੱਥ ਹੀ ਨਹੀਂ ਲਾਇਆ ਜਮੀ, ਕਹਿੰਦਾ ਛੱਡ ਹੀ ਗਿਆ।
ਹੂੰ ਅੱਛਾ ਜੀ, ਦੇਖ ਲੈ ਯਾਰ, ਮੈਂ ਤਾਂ ਇਹਦਾ ਕਮਾਲ ਮੰਨੀ ਨਾ ਵਿਚਾਰੇ ਦਾ ਕੀ ਹਾਲ ਆ ਯਾਰ।
ਇਹ ਤਾਂ ਬਈ ਮੁਸ਼ਕਲ ਹੋ ਗਿਆ। ਕੰਮ ਹੁੰਦਾ ਮਾੜਾ ਮੋਟਾ,
ਕੰਮ ਤਾਂ ਕਿਹੜਾ ਵਿਚਾਰਾ ਪਿਆ
ਕਿਹੜਾ ਕੰਮ ਬਾਈ?
ਖਿੱਚ ਤੂ ਕੇ ਮਾੜਾ ਮੋਟਾ ਖੇਤ ਜਾਂਦਾ ਹੀ ਹੋਣਾ,
ਬਾਈ ਪਿਸ਼ਾਬ ਵੀ ਨਹੀਂ ਕਰਿਆ ਜਾਂਦਾ।
ਖੇਤ ਨਾ ਪਾਣੀ ਦੀ ਫੁੱਦੀ ਟੱਟੀ ਦਾ ਝੋਲਾ ਖੇਤ ਭਾਲਦਾ
ਫਿਰ ਮੁਸ਼ਕਲ ਆ, ਫਿਰ ਖਾ ਲਿਆ ਕਰ ਬਈ।
ਲੈਟਰਿੰਗ ਲੈਟਰਿੰਗ ਵਿੱਚ ਨਿਕਲ ਗਈ।
ਲਿਆ ਕੇ ਦੇਵਾਂ ਪੂਰਾ?
ਹਾਂ, ਲਿਆ ਦੇ,
ਮੰਗੀ ਜਾਂਦਾ। ਤਾਂ ਇਹਨੂੰ
ਹੈਂ
ਲਿਆ ਦੇ।
ਐਂ ਕਹਿੰਦੇ ਆ ਵੀ ਨਾ ਜਾਣੀਏ ਕੋਈ ਗੱਲ ਬਣ ਜੇ, ਆਪਦਾ ਜਿਹੜਾ ਕੋਈ ਹਿਸਾਬ ਕਿਤਾਬ ਬਾਣ ਬੱਪਾ ਭਾਈ ਰੇਹ ਵਾਲੀ ਕਾਪੀ ਸਾਰੇ ਸਾਈਨ ਕਰ ਜਾ ਕਿ ਨਹੀਂ।
ਹਾਂ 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 ਸਹੀ ਗੱਲ ਹੈ। ਬੈਠੀ ਗੱਲ ਤਾਂ ਤੂੰ ਖਾਣ ਲੱਗ ਜਾ, ਹਜੇ ਵੀਹ ਥਲ ਮਰਦਾ ਨਹੀਂ
ਨਹੀਂ ਮਰਦਾ, ਨਹੀਂ
ਹੈਂ,
ਹੈਂ।
ਮਰ ਨਹੀਂ ਮਰਦਾ।
ਹਾਂ ਐਡੀ ਜ਼ਿੰਦਗੀ ਆ ਕੰਜਰ ਦਾ, ਤੂੰ ਮਤਲੀ ਜਿਹੜੀ ਲਿਖੀ ਆ ਉਹ ਤਾਂ ਮਤਲੀ ਭੁਗਤਣਾ ਪੂਰੀ, ਪਹਿਲਾਂ ਤਾਂ ਨਾ ਮਰ।
ਭੋਗ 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 ਲੱਖ ਰੁਪਏ ਦੀ ਗੱਲ ਆ ਜਿਹੜੇ ਕਾਗਜ਼ ਤੇਰੇ ਲਿਖੇ।
ਹੈਂ ਜਿਹੜੇ ਕਾਗਜ਼ ਲਿਖੇ ਆ ਤੂੰ ਤਾਂ ਹੁਣ ਕਾਗਜ਼ਾਂ ਨੂੰ ਪਿੱਛੇ ਛੱਡੀ ਜਾਣਾ, ਆਪਣੀ ਮੌਤ ਨੇੜੇ ਲਿਆਉਣਾ।
ਹਾਂ ਹਾਂ, ਘਰੇ ਟੱਬਰ ਪਿੱਛੇ ਹੀ ਜਰਾ ਤੂੰ ਮੰਨੀ ਨਾ ਵੀ ਮੈਂ ਖਾਨਾ,
ਹਾਂ ਟੱਬਰ ਪਿੱਛੇ। ਹਾਂ ਤੂੰ ਤੇਰਾ ਬਾਪੂ ਕਹਿੰਦਾ ਵੀ ਅਹ, ਖਾਣੀ।
ਨਹੀਂ, ਆਹ ਸਾਰਾ ਪਰਿਵਾਰ, ਜਵਾਕ ਜੱਲੇ ਵੀ
ਸਾਰਾ ਪਰਿਵਾਰ ਹੀ ਜਰਾ ਹਾਂ
ਅੱਛਾ
ਸਾਰੇ ਕਹਿੰਦੇ ਆ।
ਹਾਲ ਦੇਖ ਲੈ ਯਾਰ ਵਿਚਾਰੇ ਦਾ ਮੈਂ ਹੈਂ
ਇਹ ਤਾਂ ਔਖਾ ਹੋ ਗਿਆ, ਬੋਲੀ ਦਾ ਨਹੀਂ, ਮੂੰਹ ਨਹੀਂ ਪੱਟੀ ਦਾ, ਰੋਣ ਵਾਲਾ ਹੋ ਰਿਹਾ ਹੈ।
ਹੂੰ ਹੌਂਕੀ ਜਾਂਦਾ। ਹੁਣ ਟੀਕਾ ਲਵਾ ਕੇ ਲਿਆਏ ਸੀ ਡਾਕਟਰ ਤੋਂ, ਦੋ ਘੰਟੇ ਹੋ ਗਏ।
ਅੱਛਾ
ਡਾਕਟਰ ਕਹਿੰਦਾ ਭਾਈ ਨਸ਼ੇ ਬਿਨਾਂ ਨਹੀਂ ਕਹਿੰਦਾ।
ਹਾਂ ਫਿਰ ਉਹ ਡੋਜ਼ ਨਹੀਂ ਬਣਦੀ ਨਾ।
ਹਾਂ ਟੀਕਾ ਵਿੱਚ ਸੂਈ ਮੁੜ ਗਈ ਬਈ, ਮਸਾਂ ਕੱਢੀ, ਹੱਡ ਚ ਵੜ ਗਈ।
ਹਾਂ ਅੱਛਾ
ਲੈ ਹੋਰ ਹੁਣ ਉਹ ਕਹਿੰਦਾ ਲੱਕੜ ਬਣਿਆ ਪਿਆ।
ਖੂਨ ਫਿਰ ਮਤਲੀ ਨਾ ਖੂਨ ਵੀ ਗਾੜਾ ਹੋ ਗਿਆ ਨਾ।
ਖੂਨ ਆਖਿਆ ਬੜਾ ਖੂਨ ਪਹੁੰਚ ਰਹੀ ਉੱਥੋਂ ਤਾਈਂ।
ਹਾਂ ਬਲੱਡ ਜਮਾ ਮਤਲੀ ਐ ਗਾਰ ਵਰਗਾ।
ਦਿੱਲੀ ਨਹੀਂ ਧੜਕਦਾ, ਪਤਾ ਨਹੀਂ ਪਰਾਉਣਾ ਜਿਉਂਦਾ ਕਾਚੇ ਬੈਠਾ, ਮੈਂ ਤੈਨੂੰ ਚੱਲੀ ਕਿਵੇਂ ਜਾਂਦਾ।
ਹਾਂ ਲੈ ਉਹ ਸਰਕਲ ਬੰਦ ਹੋ ਗਿਆ।
ਸਰਕਲ ਬੰਦਾ ਪਤਾ ਨਹੀਂ, ਇੰਜਣ ਤਾਂ ਵਿੱਚੋਂ ਖੜ ਗਿਆ ਯਾਰ।
ਹਾਂ ਖੜ ਗਿਆ ਖੜ ਗਿਆ, ਧੱਕੇ ਨਾਲ ਹੀ ਚੱਲੀ ਜਾਂਦਾ ਇਹ, ਧੱਕੇ ਨਾਲ ਮਾੜਾ ਮੋਟਾ।
ਹੈਂ ਖੜਾ ਖੜਾ ਕਰਕੇ ਪੁਰਾਣੀ ਪੁਰਾਣੀ ਖੜਾ ਕਰਕੇ।
ਹੈਂ ਪੁਰਾਣੀ ਤਾਂ ਕਿਹੜੀ ਯਾਰ।
ਹੈਂ
ਉਹ ਜੀਤ ਠੀਕ ਹੈ,
ਹਾਂ ਹਾਂ,
ਠੀਕ ਆ, ਕਹਿੰਦਾ ਹਾਂ ਹਾਂ ਹੀ ਕਰਦਾ।
ਹਾਂ ਹਾਂ ਕੀ ਯਾਰ, ਇਹਨੂੰ ਲਿਆ ਕੇ ਦੇ ਵਿਚਾਰੇ ਵਿਚਾਰੇ ਨੂੰ, ਭੱਜ ਕੇ ਲਿਆ ਕਿਸੇ ਪਾਸੋਂ ਯਾਰ, ਕੋ ਬਾਲ ਕਰੀਏ।
ਹੈਂ, ਲਿਆ ਤਾਂ ਡਿੱਗੇ ਨਾ ਮੁੜ ਕੇ ਘਰੋਂ ਲੜਨਗੇ ਯਾਰ।
ਉਹ ਨਹੀਂ ਲੜਦੇ ਬਾਈ,
ਉਹ ਨਹੀਂ, ਪਿਆਰ ਹੂ ਯਾਰ, ਪਿਆਰ ਹੂ
ਹੈਂ,
ਨਹੀਂ ਲੜਦੇ।
ਯਾਰ।
ਤੇਰੇ ਬਾਪੂ ਨਾਲ ਲਿਆ ਕੇ ਮੇਰੀ ਦੇਖ, ਮੈਂ ਤਾਂ ਤੈਨੂੰ ਸਿਆਣੀ ਮੱਤ ਦਿੰਦਾ ਵੀ ਪੂਰਾ ਖਾ ਲਿਆ ਕਰ।
ਅੱਛਾ
ਤੂੰ ਸਿੱਧੇ ਹੀ ਕਹਿ ਦੇ ਘਰੇ ਭਾਈ
ਅੱਛਾ,
ਹਾਂ, ਗਾਂ ਤੇਰੀ ਮਰਜ਼ੀ ਆ ਵੀ,
ਮੈਂ ਖਾਊਂਗਾ ਹੀ ਤੇ ਕਰ ਯਾਰ।
ਨਾ ਲੈ।
ਮੈਂ ਤਾਂ ਤੇਰੇ ਬਾਪੂ ਕਰਕੇ ਥੋੜਨਾ ਵੀ ਸਾਡਾ ਯਾਰ ਨਾ ਦੁਨੀਆ ਤੋਂ ਚੱਲ ਬਸੇ
ਉਹ
ਦੇਖ
ਕਿ ਨਹੀਂ ਚੱਲਦਾ।
ਮੈਂ ਤੇ ਅੱਗੋਂ ਨਹੀਂ
ਤੂੰ ਐਂ ਲਾ ਲਾ,
ਹਾਂ
ਨਿਕਲਦਾ।
ਐਂ ਲਾ ਲਾ ਯਾਰ, ਕੈਪਸੂਲ, ਗੋਲੀ, ਚਿੱਟਾ, ਕੋਈ ਸ਼ੀਸ਼ੀਆਂ, ਇਹ ਮਾੜੇ ਨਸ਼ੇ ਤਾਂ ਕਰੀ ਜਾਂਦੀ ਹੈ ਗੌਰਮੈਂਟ ਬੰਦ।
ਹਾਂ ਹਾਂ, ਬੰਦ ਠੀਕ।
ਜਿਹੜੇ ਆਪਾਂ ਪੁਰਾਣੇ ਬੰਦੇ ਕੋਈ ਭੁ- ਭੁੱਕੀ ਦਾ ਚੌਂਚਾ, ਕੋਈ ਫੀਮ ਦਾ ਭੋਰਾ, ਉਹਦਾ ਨਹੀਂ ਕੋਈ ਕਹਿੰਦਾ ਕੁਛ,
ਹਾਂ ਹਾਂ ਹਾਂ, ਉਹ ਤਾਂ ਡਾਢੀ ਨਹੀਂ ਕੋਈ,
ਦਵਾਈ ਹੈ
ਉਹਦਾ ਨਹੀਂ ਡਰ ਕੋਈ।
ਇਹ ਤਾਂ ਦਵਾਈ ਤੌਰ ਤੇ
ਉਹ, ਦਵਾਈ ਹੈ।
ਉਹ ਤਾਂ ਬਈ ਆਪਾਂ ਨੂੰ ਪੁਰਾਣੇ ਬੰਦਿਆਂ ਨੂੰ ਸੋਚ ਵੀ ਆ ਖਾਣ ਜੋਗੀ।
ਵਰਤਦਾ ਸੀ। ਹਾਂ, ਸਹੀ ਗੱਲ ਹੈ।
ਮੈਨੂੰ ਧਰੰਗ ਹੋ ਗਈ ਸੀ, ਧਰੰਗ ਹੋਈ ਤਾਂ ਮੈਨੂੰ ਡਾਕਟਰ ਨੇ ਥੋੜੀ ਜਿਹੀ ਫੀਮ ਦੱਸੀ,
ਹਾਂ, ਅੱਛਾ ਜੀ, ਅੱਛਾ,
ਅੱਛਾ,
ਮੈਂ ਖਾਂਦਾ ਰਹਿ ਗਿਆ।
ਹਾਂ ਬਚ ਗਿਆ।
ਇੰਨੇ ਟਾਈਮ 'ਚ ਧਰੰਗ ਸਹੀ।
ਲੈ ਚੁਟਕੀ ਤਾਂ ਮਾਰਨ ਲੱਗਾ, ਨਸ਼ੇ ਦਾ ਹੌਸਲਾ ਹੋ ਗਿਆ,
ਕੀ ਮਾੜਾ ਹੈ? ਕਹਿੰਦੇ ਲੋਕ ਨਸ਼ਾ ਕਹਿੰਦੇ ਮਾੜਾ ਹੈ, ਫੀਮ ਮਾੜੀ ਨਹੀਂ
ਇਹਨੂੰ ਇਹਨੂੰ ਹਾਂ ਬੋਲੇ ਨਾਲ ਹੀ ਚੜ ਗਿਆ।
ਬੋਲੇ ਨਾਲ ਹੀ ਹੌਸਲਾ।
ਬਾਈ, ਫੀਮ ਨਹੀਂ ਮਾੜੀ, ਮੇਰੀ ਜਾਨ ਬਚਾਤੀ ਫੀਮ ਨੇ।
ਨਾ ਫੀਮ ਨਹੀਂ ਮਾਰੀ। ਹਾਂ
ਇਹ ਲੋਹਗੜ੍ਹ ਵਾਲੇ ਰਾਹ ਤੇ ਬਈ ਐਂ
ਐ ਹੋਇਆ ਪਿਆ ਸੀ।
ਫੀਮ ਪ- ਪਹਿਲਾਂ ਮੈਂ ਗੋੜਾ
ਮਰਿਆ ਇੱਕ ਬੰਦਾ,
ਹੈਂ?
ਮਾਰੂੰਗਾ, ਸਾਲਾ ਮਰੇਗਾ
ਭੁੱਕੀ ਛੱਡ ਗਿਆ ਜਦੋਂ ਉਹ
ਉਹ
ਲੜਾਈ ਜੰਨਾ ਜਦ ਬੰਦਾ ਮਰਵਾਏਗਾ ਸਾਲਾ ਦੌੜੇਗਾ ਤੂੰ।
ਨਾਲ ਦੇ ਨਾਲ ਬਈ ਦੌਰਾ ਪੈ ਗਿਆ, ਤਿੰਨ ਦੌਰੇ ਪਏ, ਬਸ ਤੀਜੇ ਚ ਮਰ ਗਿਆ।
ਯਾਰ ਇਹਦੇ ਕੋਲੇ ਵੱਡੀ ਵੱਡੀ ਗੱਲ ਕਰ ਯਾਰ।
ਹੈਂ, ਨਹੀਂ ਵੱਡੀ ਆ ਗੱਲ ਤਾਂ,
ਮੈਨੂੰ ਐ ਲੱਗਦਾ ਵੀ ਇਹਨੂੰ ਪਊ ਪਰਾਉਣੇ ਨੂੰ।
ਉਹ ਨਹੀਂ ਪੈਂਦਾ ਯਾਰ। ਉਹ ਜੀਤ
ਇਹ ਤੇ ਤਕੜਾ ਰਹਿ,
ਜੀਤ ਓਏ,
ਤਕੜਾ ਰਹਿ।
ਹਾਂ
ਐ ਉਹ ਕਰਦਾ ਯਾਰ
ਨਹੀਂ, ਇਹ ਤਾਂ ਕਈ ਵਾਰੀ ਇਹਨੂੰ ਤੌਰ ਆ ਜਾਂਦਾ,
ਹਾਂ
ਤੌਰ ਹੈ। ਪੈਰ ਜੇ ਪੈਰਾਂ 'ਚ ਕੀੜੀਆਂ ਲੱਗਦੀਆਂ ਮਤਲੀ ਨਾ, ਤੂੰ ਤੇਰਾ ਸਿਰ ਪੀੜ ਦੀ ਗੋਲੀ ਲੈ ਲਿਆ ਕਰ,
ਹਾਂ, ਪੱਤਾ ਖਾ ਗਿਆ।
ਕੰਮ ਨਹੀਂ ਕਰਦੀ ਫਿਰ ਵੀ ਨਸ਼ੇ ਹੀ ਕਰੂ ਚੰਦਾ।
ਫੌਜ ਫੌਜ ਨਹੀਂ ਪੈ ਰਿਹਾ। ਇੱਕ ਗੱਲ ਹੋਰ ਹੈ ਲੋਕਾਂ ਦੀ ਭਰਾਵਾ, ਊਂ ਤਾਂ ਜੇ ਕੋਈ ਖਾਂਦਾ ਅਗਲਾ ਆਖਾ ਕੋਈ ਨਸ਼ਾ ਖਾਂਦਾ, ਫੀਮ ਖਾਂਦਾ, ਜਦੋਂ ਹੋ ਜੇ ਕਿਸੇ ਨੂੰ ਰੰਗ ਜਾਂ ਟਰੈਕ ਭੱਜ ਲੈਣਗੇ ਫਿਰ ਅੰਨਿਆਂ ਵਾਂਗੂ, ਬਾਈ ਦੇ ਮਾੜੀ ਜੀ, ਬਾਈ ਦੇ
ਹਾਂ ਹਾਂ ਹਾਂ, ਵੀ ਫਲਾਣੇ ਬੰਦੇ ਕੋਲ ਚੱਲ। ਹਾਂ
ਫੇਰ ਤਾਂ
ਮਾੜੀ ਜੀ, ਬਾਈ ਦੇ ਮਾੜੀ ਜੀ,
ਹਾਂ,
ਫੇਰ ਤਾਂ ਲੱਖਾਂ ਰੁਪਈਆ ਬਚਦਾ।
ਭੈਣ ਚੋਦ।
ਫਿਰ ਤਾਂ ਹੈ ਜਿਵੇਂ ਭੈਣ ਚੋਦ ਕੋਈ ਛੋਲਿਆਂ ਦੇ ਦਾਣੇ ਹੁੰਦੇ ਆ।
ਹਾਂ,
ਹਾਂ
ਸਾਰਾ ਪਿੰਡ ਛਾਣ ਜਾਂਦੇ ਆ ਫਿਰ ਤਾਂ।
ਹਾਂ,
ਤੇਰਾ ਕਰਦੇ ਆ ਯਾਰ ਮਸਲਾ ਹੱਲ, ਤੂੰ ਜਾ ਭੱਜ ਕੇ ਕਿ ਮੈਂ ਜਾਵਾਂ ਯਾਰ ਇਹਨੂੰ ਲਿਆ
ਨਾਲੇ ਚੰਦ ਫੀਮ ਤਾਂ ਕੋਈ ਬੰਦੇ ਨੂੰ ਕਹਿ ਦੇ ਖਾਣੀ ਆ ਪੂਰੀ, ਉਹਦੀ ਕਹਿ ਦੂ ਫੜਾ ਯਾਰ, ਉਹ ਨਹੀਂ ਖਾਂਦਾ ਕੋਲ, ਹਾਂ ਕੋਲੋਂ ਰੁਪਈਆ ਨਾ ਲਾਉਣਾ ਪਈਏ, ਆਹ ਗੱਲ ਮਾਰਦੀ ਆ।
ਭੱਜ ਕੇ ਲਿਆ, ਉਹਦੀ ਅਗਲਾ ਕਰ ਦੂ ਲਿਆ। ਹਾਂ, ਉਹ ਨਹੀਂ ਖਾਂਦਾ, ਕੋਲੋਂ ਕੋਲੋਂ ਨਹੀਂ ਖਾਂਦਾ। ਨਾ ਨਾ, ਇਹਦਾ ਮਸਲਾ ਹੱਲ ਕਰ ਵਿਚਾਰੇ ਦਾ ਯਾਰ।
ਜੀਤ ਮੂੰਹ ਮੂੰਹ ਸੁੱਕਦਾ ਭਲਾ।
ਹਾਂ ਹਾਂ
ਤੂੰ ਪੱਕੀ ਲੈਣੀ ਹੈ ਯਾਰ, ਜਿਹੜੀ ਗੱਲ ਕਰਨ ਵਾਲੀ ਕਰ।
ਬਸ ਫਿਰ ਉਹ ਮੇਰੇ ਕੋਲ ਮੇਰੇ ਕੋਲ ਹੀ ਚੱਲਿਆ ਸੀ ਖਸਮਾ ਲੋਕ ਨੂੰ ਬੰਦਾ,
ਸਾਲਾ ਬੰਦੇ ਦਾ ਤੂੰ ਇਹਨੂੰ ਲਿਆ ਦੇ ਵਿਚਾਰੇ ਨੂੰ।
ਉਹ ਮੇਰੇ ਕੋਲੋਂ ਚੱਲਿਆ, ਮੈਨੂੰ ਕਹਿੰਦਾ ਬਈ ਮੂੰਹ ਸੁੱਕਦਾ, ਆ ਕੇ ਮੋੜ ਤੇ ਡਿੱਗ ਪਿਆ।
ਹਾਂ ਬਾਈ, ਕਦੋਂ ਦੀ ਗੱਲ ਹੈ?
ਤੇਰੀ ਭੈਣ।
ਆ ਚਾਰ ਦਿਨ ਹੋ ਗਏ ਯਾਰ, ਬਾਰਾਂ ਤਰੀਕ ਦੀ ਗੱਲ ਹੈ।
ਨਹੀਂ ਨਹੀਂ, ਉਹ ਤਾਂ ਨਹੀਂ ਨਹੀਂ ਯਾਰ, ਉਹ ਉਹਨੂੰ ਤਾਂ ਉਹ ਰੰਗ ਵੱਜਿਆ ਹੋਇਆ ਸੀ।
ਰੰਗ ਨਹੀਂ ਦਿਲ ਦਾ ਦੌਰਾ ਚੰਦ, ਆਣੀ ਪਚ ਗਈ।
ਉਹ ਯਾਰ ਤੂੰ ਮੇਰੇ ਸਾਲਿਆ, ਜੇ ਦੋ ਦਿਨ ਕੱਢ ਜਾ ਤੂੰ ਪਹਿਲਾਂ ਮਰੇਂਗਾ ਇਹਨੂੰ। ਓਏ
ਔਰ ਨਹੀਂ, ਮੈਂ ਤਾਂ ਗੱਲ ਸੱਚੀ ਦੱਸਦਾ ਨਾ ਵੀ ਇਹਨੂੰ ਨਾ ਹੋ ਜੇ।
ਗੱਲ ਬੰਗਣ ਦੀ ਗੱਲ ਤਾਂ ਗੱਲ ਤੂੰ ਕੋਈ ਵੱਡੀ ਇਹ ਨਹੀਂ ਕੁਛ ਹੁੰਦਾ, ਇਹ ਤਾਂ ਬ- ਬਹੁਤ ਤਕੜਾ ਪਹਿਲਵਾਨ।
ਹੋ ਹੁੰਦੇ ਦੇਖਿਆ ਚੰਦ ਅੱਖੀ ਬੀਤੀਆਂ ਜਦ ਲੜਾਈ
ਉਹ ਯਾਰ ਕਿਉਂ ਡਰਾਈ ਜਾਂਦਾ ਯਾਰ ਫਿਰ?
ਉਹ ਤਾਂ ਭੈਣ ਦੇ ਯਾਰੋ ਮੈਂ ਨਹੀਂ ਮਰਦਾ,
ਕਰੀ
ਹਾਂ,
ਤੁਸੀਂ ਗੱਲਾਂ ਸੁਣਾ ਸੁਣਾ ਕੇ ਮਾਰ ਦੋਗੇ। ਚਲੋ
ਨਹੀਂ, ਅਸੀਂ ਤਾਂ
ਉਹ ਨਹੀਂ, ਉਹ ਗੱਲ ਕਰਦੇ ਆ,
ਮੈਂ ਤਾਂ ਘਰੇ ਜਾਣਾ, ਘਰਦਿਆਂ ਨੂੰ ਕਹਿਣਾ ਲਿਆ ਕੇ
ਮਤਲਬ ਤੈਨੂੰ ਸਮਝਾਉਣੇ ਆ।
ਉਹ ਤੇਰੇ ਫਾਇਦੇ ਦੀ
ਦੋ ਮੈਨੂੰ ਤਾਂ।
ਲੈ
ਕਰਦੇ ਆ ਯਾਰ।
ਨਾ ਬਾਈ, ਮੈਂ ਤਾਂ ਚੱਲਿਆ, ਤੁਸੀਂ
ਫਾਇਦੇ
ਉਹ ਪਾ
ਮਾਰੋਗੇ ਮੈਨੂੰ।
ਲੈ ਇਹ ਕਿਹੜੀ ਲੋਟ ਐ ਕਰੋ, ਮੰਜਾ ਚੱਕ ਆਪਾਂ ਲੈ ਚੱਲ।
ਉਹ ਭੈਣ ਦੇ ਜਲ ਮੰਜਾ ਤਾਂ ਕੀ ਜਾਣਾ ਯਾਰ, ਇਹ ਚੰਗਾ ਭਲਾ ਭੱਜ ਗਿਆ ਉਹ ਕਿ ਡਰਦਾ ਹੀ ਭੱਜ ਗਿਆ।
ਕਿਤੇ ਖਾਣ ਨਾ ਗਿਆ ਹੋਵੇ।
ਹਾਂ, ਖਾਣ ਗਿਆ ਭਾਈ, ਰੱਖੀ ਹੋ ਭੱਜ ਲਿਆ।
ਖਾਣ ਇਹੋ ਜਿਹੀ ਰੱਖੀ ਹੁੰਦੀ ਅੰਦਰ ਤੂੜੀ ਵਾਲੇ ਛਾਪੜੇ 'ਚ ਰੱਖ ਦੂੰ।
ਇਹ ਗੱਲਾਂ ਗੱਲਾਂ ਸੁਣ ਕੇ ਦਾ ਦਿਲ ਹੱਲ ਗਿਆ ਚੱਲ।
ਹਾਂ ਵੀ ਖਾਵਾਂ, ਭੱਜ ਲਿਆ।
ਇਹਨੇ ਆਖਿਆ ਬਚਦੇ ਨਹੀਂ ਵੀ ਖਾਵਾਂ, ਭੱਜ ਲਿਆ ਤੇ ਭੱਜ ਆਪਾਂ ਵੀ ਟੰਬਾ ਇਹਨਾਂ ਦੇ ਘਰੋਂ ਆਇਆ ਲੈ ਟੱਪ ਚੱਲ।
ਆ ਟੱਪ ਚੱਲ ਫਿਰ, ਭਾਈ ਦੀ ਲੱਕੜ ਲਵੇ ਕਿ ਨਹੀਂ, ਛੱਡ ਪਰੇ ਹੈ, ਚੱਲ ਆ ਜਾ।
ਮੰਜਾ ਤਾਂ ਚੱਕ ਲੈ ਓਏ, ਮੰਜਾ ਤਾਂ ਚੱਕ ਲੈ ਮੇਰੇ ਸਾਲਿਆ, ਮੰਜਾ ਤਾਂ ਲੈ ਚੱਲ ਪੰਜ ਸੱਤ ਸਹਿਰਾ।
ਇਹੀ ਬਚੂ, ਭੱਜ ਲਾ ਭੱਜ ਲਾ, ਟੱਪ ਚੱਲ। ਭਾਈ ਦੀ ਲੱਕੜ ਲਵੇ ਆਪੇ ਭਾਲੀ ਜਾਊ ਕਿ ਨਹੀਂ, ਲਾਉ ਸਮਝ ਨਾ ਕਰਾ ਦੇ ਤੜਕੇ।
ਹਾਂ, ਦੇਖੀ ਜਾਊ।
ਚੱਲ ਫਿਰ ਭਾੜਾ ਹੀ ਬਾਬਾ ਬਿਕੂ।